ਡਾ. ਬੀ.ਆਰ. ਅੰਬੇਡਕਰ ਵੈਲਫੇਅਰ ਸੁਸਾਇਟੀ ਹਦੀਆਬਾਦ ਫਗਵਾੜਾ ਵੱਲੋਂ ਚੇਅਰਮੈਨ ਰਮੇਸ਼ ਕੌਲ ਅਤੇ ਪ੍ਰਧਾਨ ਸ਼੍ਰੀਮਤੀ ਸੀਤਾ ਕੌਲ ਦੀ ਅਗਵਾਈ ਹੇਠ ਕ੍ਰਾਂਤੀ ਜੋਤ ਮਾਤਾ ਸਵਿੱਤਰੀ ਬਾਈ ਫੂਲੇ ਜੀ ਦਾ ਜਨਮ ਦਿਨ ਮਨਾਉਣ ਸੰਬੰਧੀ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਇਤਿਹਾਸਕ ਦਿਵਸ ਮੌਕੇ ਮਾਨਯੋਗ ਮਹਾਂਪੁਰਸ਼ ਦੀਨਾ ਭਾਨਾ ਜੀ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਸੋਚ ਮੁਤਾਬਕ ਜਾਤ ਪਾਤ ਦਾ ਬੀਜ ਨਾਸ਼ ਕਿਤਾਬ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਭੇਂਟ ਕੀਤੀ ਸੀ, ਉਹਨਾਂ ਦਾ ਬੁੱਤ ਵੀ ਡਾ. ਬੀ.ਆਰ. ਅੰਬੇਡਕਰ ਪਾਰਕ ਹਦੀਆਬਾਦ ਵਿਖੇ ਲਗਾਇਆ ਗਿਆ, ਜਿਸ ਦੀ ਸੇਵਾ ਧਰਮਪਾਲ UK, chairman Valmik trust London UK ਦੁਆਰਾ ਕੀਤੀ ਗਈ ਸੀ। ਇਸ ਮੌਕੇ ਜਿੱਥੇ ਵੱਖ-ਵੱਖ ਬੁੱਧੀਜੀਵੀਆਂ ਨੇ ਆਪੋ ਆਪਣੇ ਵਿਚਾਰ ਪੇਸ਼ ਕੀਤੇ, ਉੱਥੇ ਹੀ ਰਮੇਸ਼ ਕੌਲ ਅਤੇ ਸ਼੍ਰੀਮਤੀ ਸੀਤਾ ਕੌਲ ਨੇ ਧਰਮਪਾਲ ਯੂਕੇ ਸਮੇਤ ਆਏ ਹੋਏ ਪਤਵੰਤਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਬਾਬਾ ਸਾਹਿਬ ਨੂੰ ਮੰਨਣ ਵਾਲੇ ਪੈਰੋਕਾਰ ਵੀ ਮੌਜੂਦ ਸਨ।
ਮੇਰੇ ਪੈਰੋਕਾਰ ਇਸ ਅੰਦੋਲਨ ਨੂੰ, ਇਸ ਕਾਰਵਾਂ ਨੂੰ ਅੱਗੇ ਲੈ ਕੇ ਜਾਣ, ਕਿ ਜੇ ਅੱਗੇ ਲੈ ਕੇ ਨਹੀਂ ਜਾ ਸਕਦੇ ਤੇ ਇਹਨੂੰ ਪਿੱਛੇ ਵੀ ਨਾ ਮੁੜਨ ਦੇਣ। ਤੇ ਇਹ ਸਾਡੀ ਅੱਜ ਕੀ ਜ਼ਿੰਮੇਵਾਰੀ ਬਣਦੀ ਹੈ ਕਿ ਦੇਸ਼ ਦੇ ਵਿੱਚ ਅੱਜ ਇੰਨੇ ਪੜ੍ਹੇ ਲਿਖੇ ਲੋਕ ਪੈਦਾ ਹੋ ਚੁੱਕੇ ਆ ਕਿ ਪੈਸੇ ਦੀ ਕਮੀ ਨਹੀਂ ਹੈ, ਸਮੇਂ ਦੀ ਕਮੀ ਨਹੀਂ ਹੈ। ਜਿੰਨੇ ਸਾਡੇ ਰਿਟਾਇਰ ਹੋਏ ਲੋਕ ਆ, ਅਗਰ ਉਹ ਵੀ ਆਪਣੀ ਬਾਬਾ ਸਾਹਿਬ ਦੀ ਗੱਲ ਨੂੰ ਅੱਗੇ ਲੈ ਜਾਣ ਵਾਸਤੇ ਰਿਟਾਇਰਮੈਂਟਾਂ ਦਾ ਸੰਗਠਨ ਬਣੇ ਤੇ ਜਿਹੜੇ ਅਨਪੜ੍ਹ ਤੇ ਗਰੀਬ ਲੋਕ ਆ, ਉਹਨਾਂ 'ਚ ਜਾ ਕੇ ਉਹਨਾਂ ਨੂੰ ਜਾਗਰਤ ਕਰਨ, ਜਿੱਦਾਂ ਸਾਹਿਬ ਕਾਂਸ਼ੀ ਰਾਮ ਨੇ ਕੀਤਾ ਹੈ, ਤਾਂ ਕੋਈ ਦੁਨੀਆ ਦੀ ਤਾਕਤ ਨਹੀਂ ਹੈ ਦੇਸ਼ ਨੂੰ ਬੁਲੰਦੀਆਂ ਵੱਲ, ਵਿਕਾਸ ਵੱਲ, ਪ੍ਰਬੁੱਧ ਭਾਰਤ ਵੱਲ ਲਿਜਾਣ ਤੋਂ ਕੋਈ ਰੋਕ ਨਹੀਂ ਸਕਦਾ। ਸਿਰਫ ਦਿਸ਼ਾ ਤੇ ਦਸ਼ਾ ਸਮਝਣ ਦੀ ਲੋੜ ਹੈ, ਆਪਣੀ ਜ਼ਿੰਮੇਵਾਰੀ, ਨੈਤਿਕਤਾ ਦੀ ਜ਼ਿੰਮੇਵਾਰੀ ਦੀ ਲੋੜ ਹੈ। ਨਹੀਂ ਤਾਂ ਅੱਜ ਜਿਹੜਾ ਦੁਸ਼ਮਣ ਆ, ਭਿਖਾਰੀ ਜਿੱਦਾਂ ਬਣਾਉਣ ਲੱਗ ਪਿਆ ਤੇ ਹੋਰ ਬੜੇ ਲਾਲਚ ਦੇਣ ਡਏ ਆ। ਇਹ ਜਿਹੜੇ ਆ ਬਈ ਬੀਬੀਆਂ ਨੂੰ 1000 ਰੁਪਇਆ ਰਸੋਈ ਵਾਸਤੇ ਦੇ ਦੇਣਾ, ਗੈਸਾਂ ਫ੍ਰੀ ਦੇ ਦੇਣੀਆਂ। ਉਹ ਫ੍ਰੀ ਜਿਹੜਾ ਆ, ਜਿੱਥੇ ਅਸੀਂ ਸੱਤਾ ਪਰਿਵਰਤਨ ਕਰਾਂਗੇ, ਬੇਰੁਜ਼ਗਾਰੀ ਨੂੰ ਦੂਰ ਕਰਾਂਗੇ, ਨੌਕਰੀਆਂ 'ਚ ਹਿੱਸੇਦਾਰੀ ਲਵਾਂਗੇ। ਜਿਸ ਘਰ ਦੇ ਵਿੱਚ 1 ਲੱਖ ਰੁਪਈਆ, ਕਿਉਂਕਿ ਕੋਈ ਵੀ ਸਰਕਾਰੀ ਨੌਕਰੀ ਲੱਖ ਰੁਪਏ ਤੋਂ ਘੱਟ ਨਹੀਂ ਹੈ, ਵਪਾਰ ਦੇ ਵਿੱਚ ਵੀ ਲੱਖ ਰੁਪਏ ਤੋਂ ਘੱਟ ਨਹੀਂ ਬੰਦਾ ਕਮਾਉਂਦਾ ਜੇ ਲਗਨ ਨਾਲ ਕਰੇ। ਤੇ ਉੱਥੇ ਫਿਰ ਲਾਈਨਾਂ 'ਚ ਨਾ ਤਾਂ ਦਾਣੇ ਲੈਣ ਦੀ ਲੋੜ ਆ, ਨਾ ਸਾਨੂੰ ਫ੍ਰੀ ਕੋਈ ਚੀਜ਼ ਲੈਣ ਦੇ ਵਿੱਚ ਜਾ ਕੇ ਆਇਆ, ਉੱਥੇ ਉਹ ਜਿਹੜੇ ਲੋਕ ਹੈ, ਆਪਣੇ ਲੋਕਾਂ ਵਾਸਤੇ ਦੁਬਈ ਦੇ ਸਰਕਾਰ ਜਿਹੜੀ ਹੈ, ਉਹ ਵੱਡੇ ਵੱਡੇ ਵਿਲੇ ਬਣਾ ਕੇ ਦਿੰਦੀ ਹੈ, ਘਰ ਬਣਾ ਕੇ ਦਿੰਦੀ ਹੈ। ਘਰ ਬਣ ਗਿਆ ਤੇ ਘਰ ਬਣਾਉਣ ਤੋਂ ਬਾਅਦ ਉਹਨੂੰ ਜੌਬ ਦਿੰਦੀ ਹੈ, ਉਹ ਕਿਸ਼ਤਾਂ ਨਾਲ ਪੈਸੇ ਕੱਟਦੀ ਹੈ, ਨਾਲੇ ਮੋਟੀਆਂ ਤਨਖਾਹਾਂ ਦਿੰਦੇ ਆ, ਨਾਲੇ ਆਪਣੇ ਪੈਸੇ ਕਵਰ ਕਰਦੇ ਆ। ਤੇ ਉਹ ਜਿਹੜੇ ਦੁਬਈ ਦੇ ਨਾਗਰਿਕ ਹੈ, ਉਹ ਫ੍ਰੀ ਕੁਝ ਨਹੀਂ ਮੰਗਦੇ। ਇੱਥੇ ਵੀ ਫ੍ਰੀ ਕੋਈ ਲੈਣ ਨੂੰ ਤਿਆਰ ਨਹੀਂ, ਲੇਕਿਨ ਉਹਨਾਂ ਨੂੰ ਜਿਹੜਾ ਉਹ ਸਿੱਖਿਆ ਤੇ ਨੌਕਰੀਆਂ ਉਹ ਮਿਲਣੀਆਂ ਤਾਂ ਚਾਹੀਦੀਆਂ ਨਾ।